ਹਾਂਜੀ, ਹੋਰ ਲੱਗ ਗਏ ਭੈਣ ਜੀ ਸਫਾਈ ਕਰਨ। ਹੁਣ ਆਪਾਂ ਉਰੇ ਬੀਜਾਂਗੇ ਜੀ ਗਰਮੀ ਵਾਲੀਆਂ ਸਬਜ਼ੀਆਂ, ਭਿੰਡੀਆਂ ਬੀਜਾਂਗੇ, ਹੋਰ ਕੱਦੂ ਲੌਕੀ ਬੀਜਾਂਗੇ ਜੀ। ਕਾਫੀ ਘਾਹ ਜਿਹਾ ਹੋ ਗਿਆ ਸੀਗਾ ਜੀ, ਸਫਾਈ ਕਰ ਰਹੇ ਹਾਂ। ਉਦੋਂ ਬਾਅਦ ਚ ਬਣਾਵਾਂਗੇ ਜੀ ਆਪਾਂ ਸਬਜ਼ੀ। ਹਾਂਜੀ, ਆਹ ਜੀ ਆਪਣੇ ਖੜੇ ਨੇ ਬਤਾਊਆਂ ਦੇ ਬੂਟੇ, ਇੱਥੋਂ ਆਪਾਂ ਨੇ ਘਾਹ ਵੱਢਤਾ, ਸਫਾਈ ਕਰਤੀ। ਇੱਧਰ ਵੀ ਜੀ ਕਿਆਰੀ ਵਿਹਲੀ ਕਰਤੀ। ਹੁਣ ਆਪਾਂ ਜਿਹੜੇ ਗਰਮੀ ਵਾਲੀਆਂ ਸਬਜ਼ੀਆਂ ਲਾਵਾਂਗੇ। ਹਾਂਜੀ, ਇੱਧਰ ਆਪਣਾ ਖੜਾ ਜੀ ਲਸਣ, ਇੱਧਰ ਸਾਗ ਹਲੇ ਖੜਾ ਜੀ, ਵਿੱਚ ਧਰ ਲਾਂਗੇ ਇੱਕ ਦੋ ਵਾਰੀ। ਸਿੰਗਰੇ ਦਾ ਬੂਟਾ ਇਹ। ਹਾਂਜੀ, ਆਪਾਂ ਜੀ ਤੋੜ ਰਹੇ ਹਾਂ ਕੜੀ ਪੱਤਾ, ਪਾਵਾਂਗੇ ਸਬਜ਼ੀ ਦੇ ਵਿੱਚ। ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਸਲਗਮ ਤੇ ਬਤਾਊਂ ਦੀ ਮਿਕਸ ਸਬਜ਼ੀ। ਉਹਦੇ ਲਈ ਜੀ ਆਪਾਂ ਨੇ ਆਪਣੇ ਲਏ ਨੇ ਨਮਕ, ਮਿਰਚ, ਮਸਾਲੇ ਜਿਹੜੇ ਨਾਰਮਲ ਹੁੰਦੇ ਨੇ। ਇੱਧਰ ਜੀ ਆਪਾਂ ਨੇ ਕੱਚੀ ਹਲਦੀ ਲਈ ਆ, ਕੜੀ ਪੱਤਾ ਲਿਆ। ਇੱਧਰ ਜੀ ਆਪਾਂ ਨੇ ਲਸਣ ਦਰਦਰਾ ਜਿਹਾ ਕੁੱਟ ਕੇ ਰੱਖ ਲਿਆ। ਇੱਧਰ ਜੀ ਆਪਾਂ ਨੇ ਮੇਥੀ ਲਈ ਆ ਜੀ, ਆਪਾਂ ਪਿਆਜ਼ ਪਾਵਾਂਗੇ। ਇੱਧਰ ਜੀ ਆਪਾਂ ਤੇਲ ਗਰਮ ਹੋ ਚੁੱਕਿਆ, ਆਪਾਂ ਪਾ ਰਹੇ ਹਾਂ ਜੀਰਾ। ਥੋੜ੍ਹੀ ਜਿਹੀ ਆਪਾਂ ਨੇ ਜਮੈਣ ਪਾਈ ਹੈ। ਨਾਲੇ ਜੀ ਆਪਾਂ ਪਾ ਦਾਂਗੇ ਲਸਣ ਦਰਦਰਾ ਜਿਹਾ ਕੁੱਟ ਕੇ ਪਾਇਆ। ਆਪਾਂ ਜੀ ਨਾਲੇ ਪਾ ਦਾਂਗੇ ਪਿਆਜ਼। ਲਗਾਤਾਰ ਹਿਲਾਉਂਦੇ ਰਹਾਂਗੇ ਆਪਾਂ ਜੀ ਇਹਨਾਂ ਨੂੰ। ਪਿਆਜ਼ਾਂ ਦਾ ਹਲਕਾ ਜਿਹਾ ਲਾਈਟ ਕਲਰ ਜਿਹਾ ਆਪਾਂ ਚੇਂਜ ਕਰ ਲਾਂਗੇ, ਲਾਈਟ ਬਰਾਊਨ ਜਿਹਾ ਕਲਰ ਕਰ ਲਾਂਗੇ। ਹਾਂਜੀ, ਆਪਾਂ ਕੱਟਿਆ ਹੋਇਆ ਪਾ ਰਹੇ ਹਾਂ ਜੀ ਕੜੀ ਪੱਤਾ ਪਾ ਦਾਂਗੇ। ਨਾਲੇ ਜੀ ਆਪਾਂ ਪਾ ਦਾਂਗੇ ਕੱਚੀ ਹਲਦੀ, ਕੱਦੂਕਸ਼ ਕਰਕੇ ਪਾਈ ਹੈ ਜੀ ਆਪਣੇ। ਕੱਚੀ ਹਲਦੀ ਪਾਉਣ ਦੇ ਨਾਲ ਆਪਣੀ ਸਬਜ਼ੀ ਦੀ ਬਹੁਤ ਵਧੀਆ ਟੇਸਟ ਆ ਜਾਂਦਾ ਤੇ ਸ਼ਾਈਨਿੰਗ ਵੀ ਵਧੀਆ ਆ ਜਾਂਦੀ ਹੈ ਜੀ। ਕੱਚੀ ਹਲਦੀ ਆਪਾਂ ਨੂੰ ਵੈਸੇ ਵੀ ਖਾਣੀ ਚਾਹੀਦੀ ਹੈ, ਆਪਣੇ ਲਈ ਬਹੁਤ ਲਾਹੇਵੰਦ ਰਹਿੰਦੀ ਹੈ। ਹਾਂਜੀ, ਲਗਾਤਾਰ ਚਲਾਉਂਦੇ ਹੋਏ ਆਪਾਂ ਤੜਕੇ ਨੂੰ ਫਰਾਈ ਕਰਾਂਗੇ। ਗੈਸ ਜੀ ਆਪਾਂ ਨੇ ਮੀਡੀਅਮ ਤੇ ਹੀ ਕਰਿਆ ਹੋਇਆ।
ਜਿਹੜੇ ਨੋਰਮਲ ਹੁੰਦੇ ਨੇ ਮਿਰਚ ਮਸਾਲੇ ਜੀ, ਉਹ ਪਾਣੀ ਦੇ ਵਿੱਚ ਘੋਲ ਕੇ ਪਾ ਰਹੇ ਹਾਂ ਜੀ। ਥੋੜ੍ਹਾ ਜਿਹਾ ਜੀ ਪਾਣੀ ਆਪਾਂ ਹੋਰ ਪਾ ਦਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਤੁਸੀਂ ਸਾਡੀ ਵੀਡੀਓ ਤਾਂ ਜੀ ਦੇਖ ਲੈਂਦੇ ਹੋ, ਪਰ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ। ਹਾਂਜੀ, ਅਸੀਂ ਬਹੁਤ ਮਿਹਨਤ ਕਰਦੇ ਹਾਂ ਜੀ। ਆਪਾਂ ਜੀ ਇੱਕ ਬਟਨ ਹੀ ਦਬਾਉਣਾ ਹੁੰਦਾ ਜੀ, ਆਪਾਂ ਨੂੰ ਚੈਨਲ ਸਬਸਕ੍ਰਾਈਬ ਕਰਨ ਦਾ ਹੀ ਮਤਲਬ ਹੁੰਦਾ ਜੀ। ਅਸੀਂ ਜਦੋਂ ਵੀ ਨਵੀਂ ਵੀਡੀਓ ਅਪਲੋਡ ਕਰਦੇ ਹਾਂ ਜੀ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਵੀਡੀਓ ਆ ਜਾਂਦੀ ਹੈ ਜੀ। ਜ਼ਰੂਰ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਮਸਾਲੇ ਨੂੰ ਜੀ ਆਪਾਂ ਢੱਕ ਦਾਂਗੇ, ਇੱਕ ਦੋ ਮਿੰਟ ਲਈ ਜੀ ਢੱਕ ਕੇ ਪਕਾਵਾਂਗੇ। ਹਾਂਜੀ, ਆਪਣਾ ਜੀ ਮਸਾਲਾ ਬਣ ਕੇ ਤਿਆਰ ਆ। ਆਪਾਂ ਪਾ ਰਹੇ ਹਾਂ ਜੀ ਕੱਟੇ ਹੋਏ ਸ਼ਲਗਮ ਤੇ ਨਾਲੇ ਜੀ ਬਤਾਊਂ। ਵਿੱਚ ਜੀ ਆਪਾਂ ਨੇ ਗਾਜਰ ਵੀ ਪਾਈ ਹੈ ਥੋੜ੍ਹੀ ਜਿਹੀ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਸਾਰੇ ਮਸਾਲੇ ਵਿੱਚ ਸਬਜ਼ੀ ਜੀ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰਤੀ। ਹਾਂਜੀ, ਆਪਾਂ ਸਬਜ਼ੀ ਦੇ ਵਿੱਚ ਪਾ ਰਹੇ ਹਾਂ ਜੀ ਪਾਣੀ। ਚੰਗੀ ਤਰ੍ਹਾਂ ਜੀ ਮਿਕਸ ਕਰ ਦਾਂਗੇ। ਹਾਂਜੀ, ਮਿਕਸ ਕਰਕੇ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਜੀ ਇਹਨੂੰ ਇੱਕ ਦੋ ਵਾਰੀ ਚੈੱਕ ਕਰਦੇ ਰਹਾਂਗੇ। ਥੋੜ੍ਹਾ ਜਿਹਾ ਜੀ ਪਾਣੀ ਪਾਤਾ ਸੀਗਾ, ਉਹਦੇ ਨਾਲ ਸਬਜ਼ੀ ਆਪਣੀ ਜੀ ਥੱਲੇ ਨਹੀਂ ਲੱਗੂਗੀ, ਵਧੀਆ ਚੰਗੀ ਤਰ੍ਹਾਂ ਬਣ ਜੂਗੀ ਸਬਜ਼ੀ। ਆਪਾਂ ਜੀ ਢੱਕ ਦਾਂਗੇ, ਹਲੇ ਢੱਕ ਕੇ ਹੋਰ ਪਕਾ ਲਾਂਗੇ ਪੰਜ ਸੱਤ ਮਿੰਟ। ਹਾਂਜੀ, ਸਬਜ਼ੀ ਨੂੰ ਜੀ ਆਪਾਂ ਇੱਕ ਵਾਰੀ ਫੇਰ ਚੈੱਕ ਕਰਦੇ ਹਾਂ। ਹਾਂਜੀ, ਆਪਾਂ ਜੀ ਸਬਜ਼ੀ ਦੇ ਵਿੱਚ ਘੋਟਣੀ ਦੇ ਨਾਲ ਜੀ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ। ਮੈਸ਼ ਕਰੀ ਹੋਈ ਜੀ ਸਬਜ਼ੀ ਬਹੁਤ ਵਧੀਆ ਬਣ ਜਾਂਦੀ ਹੈ, ਖਾਣ ਦੇ ਵਿੱਚ ਵੀ ਟੇਸਟੀ ਲੱਗਦੀ ਹੈ। ਚੰਗੀ ਤਰ੍ਹਾਂ ਜੀ ਆਪਾਂ ਲਗਾਤਾਰ ਹਿਲਾਉਂਦੇ ਹੋਏ, ਗੈਸ ਜੀ ਆਪਣਾ ਬਿਲਕੁਲ ਸਿਮ 'ਤੇ ਕਰਿਆ ਹੋਇਆ। ਹਾਂਜੀ, ਆਪਾਂ ਜੀ ਘੋਟਣੇ ਦੇ ਨਾਲ ਜੀ ਸਬਜ਼ੀ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਜੀ ਆਪਾਂ ਜੀ ਇਹਦੇ ਵਿੱਚ ਕੱਟੀ ਹੋਈ ਮੇਥੀ ਤੇ ਧਨੀਆ ਪਾ ਰਹੇ ਹਾਂ। ਆਪਾਂ ਜੀ ਚੰਗੀ ਤਰ੍ਹਾਂ ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹਾਂਜੀ, ਆਪਾਂ ਜੀ ਥੋੜ੍ਹੀ ਜਿਹੀ ਜੀ ਕਸੂਰੀ ਮੇਥੀ ਪਾ ਰਹੇ ਹਾਂ। ਇਹ ਆਪਾਂ ਨੇ ਸੁਕਾ ਕੇ ਘਰੇ ਤਿਆਰ ਕੀਤੀ ਹੈ। ਇਹ ਕਸੂਰੀ ਮੇਥੀ ਪਾਉਣ ਦੇ ਨਾਲ ਸਬਜ਼ੀ ਦਾ ਟੇਸਟ ਆ ਜਿਹੜਾ ਥੋੜ੍ਹਾ ਜਿਹਾ ਅਲੱਗ ਹੀ ਹੋ ਜਾਂਦਾ ਜੀ। ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ ਜੀ, ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਹਾਂਜੀ, ਇੱਕ ਦੋ ਕੁ ਮਿੰਟ ਲਈ ਜੀ ਆਪਾਂ ਪਕਾ ਲਾਂਗੇ ਸਬਜ਼ੀ ਨੂੰ। ਹਾਂਜੀ, ਸਬਜ਼ੀ ਜੀ ਆਪਣੀ ਬਣ ਕੇ ਤਿਆਰ ਆ। ਗੈਸ ਨੂੰ ਜੀ ਆਪਾਂ ਬੰਦ ਕਰ ਦਾਂਗੇ। ਹਾਂਜੀ, ਆਪਣੀ ਜੀ ਸ਼ਲਗਮ, ਬਤਾਊਂ ਤੇ ਗਾਜਰ ਦੀ ਮਿਕਸ ਸਬਜ਼ੀ ਬਣ ਕੇ ਤਿਆਰ ਆ ਜੀ। ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।